ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਪੰਜਾਬ 'ਚ ਇੱਕ ਹੋਰ ਭਰਤੀ ਆਈ ਹੈ ਜਿਸ ਦਾ Notification ਜਾਰੀ ਕੀਤਾ ਗਿਆ ਹੈ। ਕਿਸ ਡਿਪਾਰਟਮੈਂਟ 'ਚ ਆਈ ਹੈ ਭਰਤੀ, ਕਿ Notification ਜਾਰੀ ਕੀਤਾ ਗਿਆ ਹੈ। ਇਸ ਦੇ ਵਿੱਚ ਜਲ ਵਿਭਾਗ, ਜਲ ਸਰੋਤ ਵਿਭਾਗ ਵਿੱਚ ਭਰਤੀਆਂ ਆਈਆਂ ਹੈ, ਮੱਛੀ ਪਾਲਣ ਵਿਭਾਗ ਵਿੱਚ ਤੇ ਡੇਅਰੀ ਵਿਕਾਸ ਵਿਭਾਗ ਪੰਜਾਬ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਭਰਤੀਆਂ ਆਈਆਂ ਨੇ। ਕਿੰਨੀਆਂ ਕਿੰਨੀਆਂ ਪੋਸਟਾਂ ਆਈਆਂ ਨੇ, ਕੌਣ ਕੌਣ ਅਪਲਾਈ ਕਰ ਸਕਦਾ, ਕੁਆਲੀਫਿਕੇਸ਼ਨ ਕੀ ਰਹਿਣ ਵਾਲੀ ਹੈ, ਏਜ ਲਿਮਟ ਕਿੰਨੀ ਹੈ, ਫੀਸ ਕਿਵੇਂ ਭਰਨੀ ਹੈ, ਅਪਲਾਈ ਕਿਵੇਂ ਕਰਨਾ ਹੈ ਤੇ ਸਿਲੈਕਸ਼ਨ ਪ੍ਰੋਸੈਸ ਕੀ ਰਹਿਣਾ ਹੈ, ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ, Job ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਜਾਂ ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪੰਜਾਬ ਵਿੱਚ ਜਿਹੜੀ ਭਰਤੀ ਆਈ ਹੈ, ਇੱਕ ਹੋਰ Notification ਜਾਰੀ ਕੀਤਾ ਗਿਆ ਹੈ। ਤਾਂ ਇਹ ਜੋ Notification ਜਾਰੀ ਹੋ ਚੁੱਕਿਆ ਤੇ ਕਿੰਨੀਆਂ ਪੋਸਟਾਂ ਨੇ ਜਲ ਸਰੋਤ ਵਿਭਾਗ ਵਿੱਚ, ਮੱਛੀ ਪਾਲਣ ਵਿਭਾਗ ਤੇ ਡੇਅਰੀ ਵਿਭਾਗ ਵਿਭਾਗ ਦੇ ਵਿੱਚ ਜਿਹੜੀਆਂ ਇਹ ਪੋਸਟਾਂ ਆਈਆਂ ਨੇ। ਤਾਂ ਆਪਾਂ ਪੂਰਾ ਵੇਖਦੇ ਹਾਂ Notification ਤੇ ਪੂਰੇ ਗੱਲ ਕਰਦੇ ਹਾਂ ਕੀ ਕੀ ਕੁਆਲੀਫਿਕੇਸ਼ਨ ਤੇ ਕਿਵੇਂ ਅਪਲਾਈ ਕਰਨਾ। P triple S B Punjab ਵੱਲੋਂ ਇਹ ਜਿਹੜਾ Notification ਜਾਰੀ ਕੀਤਾ ਗਿਆ, ਜਨਤਕ ਨਿਯੁਕਤੀਆਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੰਪੋਰਟੈਂਟ ਜਿਹੜੀਆਂ ਡੇਟਸ ਦੀ ਗੱਲ ਕਰਦੇ ਹਾਂ, ਜਿਸ ਦੇ ਵਿੱਚ ਇਸ਼ਤਿਹਾਰ ਪ੍ਰਕਾਸ਼ਿਤ ਜਿਹੜਾ ਸੀ ਛੱਬੀ ਤਰੀਕ ਨੂੰ ਆਪਣੇ ਕੋਲ ਇਸ਼ਤਿਹਾਰ ਜਿਹੜਾ ਜਾਰੀ ਹੋ ਚੁੱਕਿਆ। ਜਿਸ ਦੀ ਜਿਹੜੇ ਆਨਲਾਈਨ ਦੀ ਗੱਲ ਕਰੀਏ ਤਾਂ ਸਤਾਈ ਤਰੀਕ ਤੋਂ ਆਨਲਾਈਨ ਸਟਾਰਟ ਹੋ ਚੁੱਕਿਆ ਹੈ। ਤਾਂ ਜਿਸ ਦੀ ਲਾਸਟ ਡੇਟ ਜਿਹੜੀ ਹੈ ਸੱਤ ਅਠਾਰਾਂ ਦੋ ਹਜ਼ਾਰ ਪੱਚੀ ਤੱਕ ਸ਼ਾਮ ਪੰਜ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਫੀਸ ਭਰਨ ਦੀ ਜਿਹੜੀ ਲਾਸਟ ਡੇਟ ਹੈ ਉਹ ਤੁਹਾਡੇ ਕੋਲ ਇੱਕੀ ਸੱਤ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ। ਇਹ ਤੁਸੀਂ ਡੇਟਾ ਯਾਦ ਕਰ ਲਓ, ਨੋਟ ਕਰ ਲਓ ਵੀ ਜਿਹੜਾ ਸਤਾਈ ਤਰੀਕ ਤੋਂ ਫਾਰਮ ਸ਼ੁਰੂ ਹੋ ਚੁੱਕੇ ਨੇ ਤੇ ਅਠਾਰਾਂ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਅਠਾਰਾਂ ਸੱਤ ਦੋ ਹਜ਼ਾਰ ਪੱਚੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਅੱਜ ਆਪਾਂ ਜਦੋਂ ਵੀਡੀਓ ਬਣਾ ਰਹੇ ਹਾਂ, ਦੋ ਤਰੀਕ ਨੂੰ ਬਣਾ ਰਹੇ ਹਾਂ, ਤੇ ਅਠਾਰਾਂ ਤੁਹਾਡੇ ਕੋਲ ਪੰਦਰਾਂ ਤੋਂ ਸੋਲਾਂ ਦਿਨ ਅਜੇ ਬਾਕੀ ਨੇ ਜਿਹੜੇ ਅਪਲਾਈ ਕਰਨ ਵਾਸਤੇ। ਅੱਗੇ ਆਪਾਂ ਪੂਰਾ ਇਸ਼ਤਿਹਾਰ ਵਿੱਚ ਵੇਖਦੇ ਹਾਂ ਕੀ ਕੁਛ ਆਪਣੇ ਕੋਲ ਦਿੱਤਾ ਹੈ ਅੱਗੇ ਇਸ਼ਤਿਹਾਰ ਦੇ ਵਿੱਚ। ਅੱਗੇ ਵੇਖਦੇ ਹਾਂ ਆਪਾਂ, ਤੁਸੀਂ ਵੇਖ ਸਕਦੇ ਹੋ ਕਿਹੜੀਆਂ ਕਿਹੜੀਆਂ ਆਪਣੇ ਕੋਲ ਪੋਸਟਾਂ ਦਿੱਤੀਆਂ ਗਈਆਂ ਨੇ। ਇਸ ਦੇ ਬਾਰੇ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਡਾਇਰੈਕਟਰ ਤੇ ਵਾਰਡ ਵਾਰਡਨ ਮੱਛੀ ਪਾਲਣ ਵਿਭਾਗ ਦੇ ਵਿੱਚ ਜਿਹੜਾ ਲੈਬਰੇ ਲੈਬੋਰਟਰੀ ਸਹਾਇਕ ਦੀ ਇੱਕ ਪੋਸਟ ਹੈ, ਲੈਬੋਰਟਰੀ ਸਹਾਇਕ ਦੀ ਇੱਕ ਪੋਸਟ ਤੁਹਾਡੇ ਕੋਲ ਦਿੱਤੀ ਹੋਈ ਹੈ। ਤਾਂ ਇਸੇ ਤਰ੍ਹਾਂ ਡਾਇਰੈਕਟਰ ਡੇਅਰੀ ਵਿਕਾਸ ਵਿਭਾਗ ਦੇ ਵਿੱਚ ਵੀ ਜਿਹੜਾ ਸਹਾਇਕ ਕਮਿਸਟ ਦੀ ਇੱਕ ਪੋਸਟ, ਜਿਹੜੇ ਦੋ ਪੋਸਟਾਂ ਨੇ ਜਿਸ ਲਈ ਇਸ਼ਤਿਹਾਰ ਜਾਰੀ ਕੀਤਾ। ਇਸ ਤਰ੍ਹਾਂ ਜਲ ਸਰੋਤ ਵਿਭਾਗ ਦੇ ਵਿੱਚ ਜਿਹੜੀਆਂ ਨੇ ਸਰਵੇਅਰ ਦੀਆਂ ਜਿਹੜੀਆਂ ਪੋਸਟਾਂ ਹੈਗੀਆਂ ਨੇ ਤੁਹਾਡੇ ਕੋਲ ਵੀਹ ਨੇ। ਟੋਟਲ ਜਿਹੜਾ ਇਹ ਤੇਈ ਪੋਸਟਾਂ ਲਈ ਜਿਹੜਾ ਇਹ Notification ਜਾਰੀ ਕੀਤਾ ਗਿਆ, ਪੀ ਟ੍ਰਿਪਲ ਐਸ ਬੀ ਦੁਆਰਾ ਇਹ Notification ਜਾਰੀ ਕੀਤਾ ਗਿਆ। ਆਪਾਂ ਅੱਗੇ ਦੇਖਦੇ ਹਾਂ ਇਸ ਦੀ ਕੁਆਲੀਫਿਕੇਸ਼ਨ ਦੇ ਬਾਰੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਅੱਗੇ ਆਪਾਂ ਵਿੱਚ ਪੂਰਾ Notification ਵੇਖਦੇ ਹਾਂ ਤਾਂ ਇਸ ਦੇ ਵਿੱਚ ਸ਼੍ਰੇਣੀ ਵਿਭਾਗ ਵੰਡ ਕੀਤੀ ਹੋਈ ਕਿਵੇਂ ਕਿਵੇਂ ਪੋਸਟਾਂ ਨੇ, ਤੇ ਸਾਰੀ ਤੁਸੀਂ ਵੇਖ ਸਕਦੇ ਕਿਸ ਸ਼੍ਰੇਣੀ ਨਾਲ ਤੁਸੀਂ ਸੰਬੰਧ ਰੱਖਦੇ ਹੋ, ਉਸ ਸ਼੍ਰੇਣੀ 'ਤੇ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਪੋਸਟਾਂ ਨੇ। ਟੋਟਲ ਜਿਹੜੀਆਂ ਨੇ ਉਨਤਾਲੀ ਪੋਸਟਾਂ ਨੇ। ਤਾਂ ਇਸ਼ਤਿਹਾਰ ਨੰਬਰ ਇੱਕ ਆਫ ਦੋ ਹਜ਼ਾਰ ਬਾਈ ਰਾਹੀਂ ਇੱਕ ਇਹ ਜਿਹੜਾ ਸਪੈਸ਼ਲ ਨੋਟ ਦਿੱਤਾ ਗਿਆ, ਇਸ਼ਤਿਹਾਰ ਨੰਬਰ ਇੱਕ ਆਫ ਦੋ ਹਜ਼ਾਰ ਬਾਈ ਰਾਹੀਂ ਸਰਵੇਅਰ ਜਲ ਸਰੋਤ ਵਿਭਾਗ ਦੀ ਉਨਤਾਲੀ ਪੋਸਟਾਂ ਅਤੇ ਇਸ਼ਤਿਹਾਰ ਨੰਬਰ ਤਿੰਨ ਆਫ ਦੋ ਹਜ਼ਾਰ ਤੇਈ ਰਾਹੀਂ ਸਰਵੇਅਰ ਦੀਆਂ ਜਲ ਸਰੋਤ ਵਿਭਾਗ ਦੀਆਂ ਵੀਹ ਪੋਸਟਾਂ ਅਸਾਮੀਆਂ ਲਈ ਜਾਰੀ ਇਸ਼ਤਿਹਾਰ, ਜੋ ਕਿ ਬੋਰਡ ਵੱਲੋਂ ਵਾਪਸ ਲੈ ਲਿਆ ਗਿਆ ਸੀ। ਜਿਨ੍ਹਾਂ ਉਮੀਦਵਾਰਾਂ ਵੱਲੋਂ ਇਸ਼ਤਿਹਾਰ ਨੰਬਰ ਗਿਆਰਾਂ ਆਫ ਦੋ ਹਜ਼ਾਰ ਬਾਈ ਅਤੇ ਤਿੰਨ ਆਫ ਦੋ ਹਜ਼ਾਰ ਤੇਈ ਅਧੀਨ ਅਪਲਾਈ ਕੀਤਾ ਗਿਆ ਸੀ, ਜੇਕਰ ਉਹਨਾਂ ਉਮੀਦਵਾਰਾਂ ਦਾ ਇਸ਼ਤਿਹਾਰ ਨੰਬਰ ਦੋ ਆਫ ਦੋ ਹਜ਼ਾਰ ਪੱਚੀ ਵਿੱਚ ਦੇ ਅਨੁਸਾਰ ਸਰਵੇਅਰ ਦੀ ਅਸਾਮੀ ਲਈ ਯੋਗ ਯੋਗਤਾ ਬਣਦੀ ਹੈ, ਤਾਂ ਉਹ ਇਸ ਇਸ਼ਤਿਹਾਰ ਦੋ ਆਫ ਦੋ ਹਜ਼ਾਰ ਪੱਚੀ ਦੇ ਜਿਹੜੇ ਸੀ ਇਹ ਲਈ ਮੁੜ ਤੋਂ ਅਪਲਾਈ ਕਰਨਗੇ। ਅਜਿਹੇ ਉਮੀਦਵਾਰਾਂ ਦੀ ਉਮਰ ਹੱਦ ਉਸੇ ਸਮੇਂ ਜਦੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਗਿਆਰਾਂ ਆਫ ਦੋ ਹਜ਼ਾਰ ਬਾਈ ਜਾਂ ਤਿੰਨ ਆਫ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਉਹ ਮੰਨੀ ਜਾਵੇਗੀ। ਉਹਨਾਂ ਦੀ ਏਜ ਜਿਹੜੀ ਉਸ ਅਨੁਸਾਰ ਜਿਹੜੀ ਹੈ ਇਹ ਮੰਨੀ ਜਾਵੇਗੀ। ਤਾਂ ਇਸ ਇਸ਼ਤਿਹਾਰ ਅਧੀਨ ਉਹਨਾਂ ਵੱਲੋਂ ਪਹਿਲਾਂ ਅਪਲਾਈ ਕੀਤਾ ਗਿਆ ਸੀ, ਅਜਿਹੇ ਉਮੀਦਵਾਰਾਂ ਨੂੰ ਫੀਸ ਭਰਨ ਤੋਂ ਜਿਹੜੀ ਇਹ ਛੋਟ ਦਿੱਤੀ ਜਾਵੇਗੀ, ਪਰੰਤੂ ਇਹਨਾਂ ਉਮੀਦਵਾਰਾਂ ਨੂੰ ਇਸ ਇਸ਼ਤਿਹਾਰ ਦੋ ਆਫ ਦੋ ਹਜ਼ਾਰ ਪੱਚੀ ਅਧੀਨ ਅਪਲਾਈ ਕਰਨਾ ਜ਼ਰੂਰੀ ਹੋਵੇਗਾ। ਤਾਂ ਇਹ ਨੋਟ ਦਿੱਤਾ, ਜਿਨ੍ਹਾਂ ਨੇ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਜਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਸੀ ਭਰੀਆਂ ਸੀ ਪੋਸਟਾਂ ਜਲ ਵਿਭਾਗ ਵਾਲੀਆਂ, ਤਾਂ ਉਹ ਦੁਬਾਰਾ ਉਹਨਾਂ ਨੂੰ ਭਰਨਾ ਪਵੇਗਾ, ਪਰ ਜਿਹੜੀ ਫੀਸ ਉਹਨਾਂ ਕੋਲ ਦੁਬਾਰਾ ਨਹੀਂ ਲਈ ਜਾਵੇਗੀ। ਇਹ ਸਪੈਸ਼ਲ ਨੋਟ ਦਿੱਤਾ ਗਿਆ। ਉਹਨਾਂ ਅਸਾਮੀਆਂ ਦੀ ਕੈਟਾਗਰੀ ਵਾਈਜ਼ ਜਿਹੜੀ ਇਹ ਅੱਗੇ ਆਪਾਂ ਗੱਲ ਕਰਦੇ ਹਾਂ, ਕੈਟਾਗਰੀ ਵਾਈਜ਼ ਕਿਵੇਂ ਕਿਵੇਂ ਇਹ ਤੁਹਾਡੇ ਕੋਲ ਇਹ ਕੋਡ ਦਿੱਤੇ ਹੋਏ ਨੇ, ਤਾਂ ਇਹ ਤੁਸੀਂ ਅਪਲਾਈ ਕਰਨ ਸਮੇਂ ਆਪਣਾ ਕੈਟਾਗਰੀ ਦਾ ਕੋਡ ਜਿਹੜਾ ਫਿਲ ਕਰਨਾ ਹੈ। ਇਹਦੇ ਵਿੱਚ ਦੁਬਾਰਾ ਆਪਾਂ ਨੂੰ ਦੇਖਣ ਦੀ ਜ਼ਰੂਰਤ ਨਹੀਂ, ਕੈਟਾਗਰੀ ਤੁਸੀਂ ਆਪਣਾ ਕੋਡ ਦੇਖ ਲੈਣਾ ਹੈ। ਤਾਂ ਅੱਗੇ ਆਪਾਂ ਵੇਖਦੇ ਹਾਂ ਐਜੂਕੇਸ਼ਨ ਕੁਆਲੀਫਿਕੇਸ਼ਨ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਲੈਬੋਰਟਰੀ ਸਹਾਇਕ ਦੇ ਲਈ ਜਿਹੜੀ ਐਜੂਕੇਸ਼ਨ ਹੈ, ਇਹਦੇ ਵਾਸਤੇ ਮੈਟ੍ਰਿਕ ਪਾਸ ਹੋਣਾ ਚਾਹੀਦਾ ਹੈ। ਤਾਂ ਇੱਕ ਸਾਲ ਦਾ ਨਾਲ ਤੁਹਾਡੇ ਕੋਲ ਐਕਸਪੀਰੀਅੰਸ ਮੰਗਿਆ ਗਿਆ ਲੈਬੋਰਟਰੀ ਦਾ। ਇਹ ਮੈਟ੍ਰਿਕ ਪਾਸ ਵਾਲਾ ਇਸ ਦੇ ਵਿੱਚ ਅਪਲਾਈ ਕਰ ਸਕਦਾ ਹੈ। ਉਸ ਤੋਂ ਅੱਗੇ ਆਪਾਂ ਸਹਾਇਕ ਕੈਮਿਸਟ ਦੀ ਗੱਲ ਕਰੀਏ ਤਾਂ ਇਸ ਵਿੱਚ ਪਲੱਸ ਟੂ ਇਹ ਨਹੀਂ, ਇਸ ਦੇ ਵਿੱਚ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਹੈ, ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਜਿਹੜੀ ਡਿਗਰੀ ਕੈਮਿਸਟਰੀ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ, ਅਤੇ ਜਾਂ ਹੋਰ ਤੁਸੀਂ ਦੇਖ ਸਕਦੇ ਜੇ ਤੁਹਾਡੇ ਕੋਲ ਕੁਆਲੀਫਿਕੇਸ਼ਨ ਦਿੱਤੀ ਹੋਈ ਹੈ। ਜਲ ਸਰੋਤ ਵਿਭਾਗ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜੀਆਂ ਬਾਈ ਪੋਸਟਾਂ ਨੇ, ਤਾਂ ਇਸ ਦੇ ਵਿੱਚ ਤੁਹਾਡੇ ਕੋਲ ਮੈਟ੍ਰਿਕ ਪਾਸ ਹੋਣੀ ਚਾਹੀਦੀ ਹੈ ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਤੋਂ। ਤਾਂ ਇਸ ਦੇ ਨਾਲ ਤੁਹਾਡੇ ਕੋਲ ਦੋ ਸਾਲਾਂ ਦਾ ਜਿਹੜਾ ਡਿਪਲੋਮਾ ਹੋਣਾ ਚਾਹੀਦਾ, ਨੈਸ਼ਨਲ ਟਰੇਡ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਸਰਵੇਅਰ ਦੇ ਵਿੱਚ, ਜਿਹੜਾ ਇਹ ਤੁਹਾਡੇ ਕੋਲ ਹੋਣਾ ਜ਼ਰੂਰੀ ਲਾਜ਼ਮੀ ਚਾਹੀਦਾ ਹੈ। ਤਾਂ ਇਹ ਤੁਹਾਡੇ ਕੋਲ ਤਿੰਨਾਂ ਵਾਸਤੇ ਹੋ ਗਈ ਕੁਆਲੀਫਿਕੇਸ਼ਨ ਅਲੱਗ-ਅਲੱਗ। ਅੱਗੇ ਗੱਲ ਕਰੀਏ ਪੇ ਸਕੇਲ ਦੀ, ਤਾਂ ਲੈਬੋਰਟਰੀ ਸਹਾਇਕ ਲਈ ਜਿਹੜੀ ਪੇ ਇਹ ਉੱਨੀ ਹਜ਼ਾਰ ਚਾਰ ਸੌ ਰੁਪਈਆ ਜਿਹੜੀ ਇਹ ਪੇ ਰਹਿਣ ਵਾਲੀ ਹੈ ਪਰ ਮੰਥ ਦੇ ਹਿਸਾਬ ਨਾਲ। ਸਹਾਇਕ ਕੈਮਿਸਟ ਦੀ ਗੱਲ ਕਰੀਏ ਤਾਂ ਇਸ ਦੇ ਲਈ ਪੈਂਤੀ ਹਜ਼ਾਰ ਚਾਰ ਸੌ ਰੁਪਈਆ ਸੱਤਵਾਂ ਪੇ ਕਮਿਸ਼ਨ ਜਿਹੜਾ ਸੈਂਟਰ ਪੇ ਕਮਿਸ਼ਨ ਲਾਗੂ ਹੋਵੇਗਾ। ਸਰਵੇਅਰ ਦੀ ਗੱਲ ਕਰੀਏ ਤਾਂ ਇਸ ਦੇ ਲਈ ਜਲ ਵਿਭਾਗ ਵਾਲੀਆਂ ਪੋਸਟਾਂ ਲਈ ਉੱਨੀ ਹਜ਼ਾਰ ਨੌ ਸੌ ਰੁਪਈਆ ਜਿਹੜੀ ਪੇ ਰਹਿਣ ਵਾਲੀ ਹੈ। ਇਹ ਪੇ ਹੋ ਗਈ ਤੁਹਾਡੇ ਕੋਲ। ਉਸ ਤੋਂ ਅੱਗੇ ਉਮਰ ਹੱਦ ਦੀ ਗੱਲ ਕਰੀਏ ਤਾਂ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਅਨੁਸਾਰ ਜਿਹੜੀ ਘੱਟੋ ਘੱਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਸੈਂਤੀ ਸਾਲ ਹੋਣੀ ਚਾਹੀਦੀ ਹੈ ਜਨਰਲ ਕੈਟਾਗਰੀ ਦੀ। ਇਸ ਲਈ ਐਸ ਸੀ ਬੀ ਸੀ ਦੀ ਜਿਹੜੀ ਉਮਰ ਬਿਆਲੀ ਸਾਲ ਤੱਕ ਹੋਣੀ ਚਾਹੀਦੀ ਹੈ, ਪੰਜ ਸਾਲ ਦੀ ਛੋਟ ਹੁੰਦੀ ਹੈ। ਇਸੇ ਤਰ੍ਹਾਂ ਕੇਂਦਰ ਅਤੇ ਰਾਜ ਸਰਕਾਰ ਦੇ ਕਰਮਚਾਰੀਆਂ ਲਈ ਉਮਰ ਦੀ ਉੱਪਰਲੀ ਸੀਮਾ 'ਚ ਛੋਟ ਦਿੱਤੀ ਜਾਵੇਗੀ ਅਤੇ ਵੱਧ ਤੋਂ ਵੱਧ ਪੰਤਾਲੀ ਸਾਲ ਹੋਣੀ ਚਾਹੀਦੀ ਹੈ।
ਜੇ ਅੱਗੇ ਆਪਾਂ ਗੱਲ ਕਰੀਏ ਹੈਂਡੀਕੈਪਡ ਦੀ, ਤਾਂ ਹੈਂਡੀਕੈਪਡ ਨੂੰ ਦਸ ਸਾਲ ਦੀ ਛੋਟ ਦਿੱਤੀ ਜਾਂਦੀ ਹੈ, ਤਾਂ ਸੰਤਾਲੀ ਸਾਲ ਤੱਕ ਦਾ ਕੈਂਡੀਡੇਟ ਅਪਲਾਈ ਕਰ ਸਕਦਾ ਹੈ ਹੈਂਡੀਕੈਪਡ ਵਾਲਾ। ਬਾਕੀ ਜਿਹੜੇ ਰੂਲ ਮੁਤਾਬਕ ਜਿਹੜੀ ਛੋਟ ਦਿੱਤੀ ਜਾਵੇਗੀ। ਫੀਸ ਦੀ ਆਪਾਂ ਗੱਲ ਕਰੀਏ ਤਾਂ ਫੀਸ ਦੇ ਵਿੱਚ ਆਮ ਵਰਗ ਜਿਹੜਾ ਜਨਰਲ ਕੈਟਾਗਰੀ ਨੂੰ ਤੇ ਫਰੀਡਮ ਫਾਈਟਰ, ਸੁਤੰਤਰ ਸੰਗਰਾਮੀ ਤੇ ਖਿਡਾਰੀ ਜਿਹੜੇ ਸਪੋਰਟਸ ਕੋਟੇ ਵਾਲਿਆਂ ਨੂੰ ਜਿਹੜਾ ਇੱਕ ਹਜ਼ਾਰ ਰੁਪਈਆ ਫੀਸ ਰੱਖੀ ਗਈ ਹੈ। ਐਸ ਸੀ, ਬੀ ਸੀ ਤੇ ਇਹ ਈ ਡਬਲਯੂ ਐਸ ਵਾਲਿਆਂ ਨੂੰ, ਇਕਨੋਮਿਕਲ ਵੀਕਰ ਸੈਕਸ਼ਨ ਵਾਲਿਆਂ ਨੂੰ ਢਾਈ ਸੌ ਰੁਪਈਆ ਫੀਸ ਰੱਖੀ ਗਈ ਹੈ। ਸਾਬਕਾ ਫੌਜੀਆਂ ਨੂੰ, ਐਕਸ ਸਰਵਿਸਮੈਨ ਡਿਪੈਂਡੈਂਟ ਨੂੰ ਜਿਹੜਾ ਦੋ ਸੌ ਰੁਪਈਆ ਫੀਸ ਰੱਖੀ ਗਈ ਹੈ ਤੇ ਹੈਂਡੀਕੈਪਡ, ਫਿਜ਼ੀਕਲ ਹੈਂਡੀਕੈਪਡ ਨੂੰ ਜਿਹੜਾ ਉਹਦੇ ਵਾਸਤੇ ਪੰਜ ਸੌ ਰੁਪਈਆ ਫੀਸ ਰੱਖੀ ਗਈ ਹੈ, ਜਿਹੜੀ ਸਾਰਿਆਂ ਨੂੰ ਪੇ ਕਰਨੀ ਪਵੇਗੀ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰੀਏ ਸਿਲੈਕਸ਼ਨ ਪ੍ਰੋਸੈਸ ਦੀ, ਕਿਵੇਂ ਚੋਣ ਹੋਣੀ ਹੈ, ਤਾਂ ਇਸ ਦੇ ਵਿੱਚ ਜਿਹੜੇ ਤੁਹਾਡੇ ਕੋਲ ਆਬਜੈਕਟਿਵ ਟਾਈਪ ਕੁਐਸਚਨ ਪੇਪਰ ਲਿਆ ਜਾਵੇਗਾ, ਲਿਖਤੀ ਪੇਪਰ ਲਿਆ ਜਾਏਗਾ, ਤਾਂ ਉਸ ਦੇ ਆਧਾਰ 'ਤੇ ਜਿਹੜਾ ਤੁਹਾਡੀ ਮੈਰਿਟ ਬਣਾਈ ਜਾਵੇਗੀ। ਸਿਲੇਬਸ ਜਿਹੜਾ ਤੁਹਾਡੀ ਵੈਬਸਾਈਟ 'ਤੇ ਪਾ ਦਿੱਤਾ ਜਾਵੇਗਾ, ਅਪਲੋਡ ਕਰ ਦਿੱਤਾ ਜਾਵੇਗਾ, ਉਸ ਅਨੁਸਾਰ ਜਿਹੜਾ ਪੇਪਰ ਲਿਆ ਜਾਏਗਾ। ਪੇਪਰ ਦੋ ਹੋਣਗੇ, ਇੱਕ ਏ ਪੇਪਰ ਹੋਏਗਾ ਅਤੇ ਇੱਕ ਬੀ ਪੇਪਰ ਹੋਏਗਾ। ਇਹ ਜਿਹੜਾ ਪੰਜਾਬੀ ਪੇਪਰ ਦਾ ਹੋਏਗਾ, ਜਿਸ ਦੇ ਵਿੱਚ ਕੁਆਲੀਫਾਈ ਕਰਨਾ ਹੋਏਗਾ, ਪੰਜਾਹ ਪਰਸੈਂਟ ਨੰਬਰ ਲੈਣੇ ਹੋਣਗੇ, ਅਤੇ ਬੀ ਪੇਪਰ ਜਿਹੜਾ ਹੋਏਗਾ, ਪਾਰਟ ਬੀ, ਉਸ ਦੀ ਮੈਰਿਟ ਬਣੇਗੀ। ਤਾਂ ਬੀ ਦੇ ਵਿੱਚੋਂ ਜਿੰਨਾ ਵੀ ਹੋਏਗਾ ਉਹਦੀ ਜਿਹੜੀ ਮੈਰਿਟ ਬਣੇਗੀ, ਤਾਂ ਉਸ ਮੈਰਿਟ ਦੇ ਆਧਾਰ 'ਤੇ ਤੁਹਾਡੀ ਜਿਹੜੀ ਇਹ ਸਿਲੈਕਸ਼ਨ ਹੋਵੇਗੀ। ਜੇ ਬਾਕੀ ਜਿਹੜੇ ਐਡਮਿਟ ਕਾਰਡ ਤੁਹਾਡੇ ਔਨਲਾਈਨ ਐਡਮਿਟ ਕਾਰਡ ਜਿਹੜੇ ਨੇ ਵੈਬਸਾਈਟ 'ਤੇ ਪਾ ਦਿੱਤੇ ਜਾਣਗੇ। ਮੈਰਿਟ ਲਿਸਟ ਦੇ ਆਧਾਰ 'ਤੇ ਤੁਹਾਡੀ ਜਿਹੜੀ ਸਿਲੈਕਸ਼ਨ ਹੋਣੀ ਹੈ। ਤਾਂ ਇਸ ਤੋਂ ਬਾਅਦ ਤੁਸੀਂ ਜਿਹੜਾ ਅਪਲਾਈ ਕਿਵੇਂ ਕਰਨਾ ਹੈ, ਉਹ ਆਪਾਂ ਵੇਖ ਲੈਂਦੇ ਹਾਂ। ਜਿਹੜਾ ਅਪਲਾਈ ਕਰਨ ਦੀ ਵਿਧੀ, ਤੁਹਾਡੇ ਕੋਲ ਅਪਲਾਈ ਜਿਹੜੀ ਹੈ ਉਹ ਤੁਸੀਂ ਔਨਲਾਈਨ ਅਪਲਾਈ ਕਰਨਾ ਹੈ। S S triple S B dot Punjab dot G O V dot in 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੀ ਜਿਹੜੀ ਸਤਾਈ ਤਰੀਕ ਤੋਂ ਅਪਲਾਈ ਹੋ ਚੁੱਕਾ ਅਤੇ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਤੱਕ ਤੁਸੀਂ, ਸਤਾਰਾਂ ਜੁਲਾਈ ਤੱਕ ਜਿਹੜੀ ਅਪਲਾਈ ਸ਼ਾਮ ਪੰਜ ਵਜੇ ਤੱਕ ਕਰ ਸਕਦੇ ਹੋ। ਇਹ ਸੀ ਸਾਰੀ ਜਾਣਕਾਰੀ, ਇਹ ਸੀ ਅੱਜ ਦੀ ਜਾਣਕਾਰੀ। ਜਿਹੜੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਤੇ ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤਾਂ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।